ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਭਗਵੰਤ ਮਾਨ ਦੀ ਸਰਕਾਰ ਦੇ ਬੀਤੇ ਕੱਲ ਤਿੰਨ ਸਾਲ ਪੂਰੇ ਹੋਏ। ਉੱਥੇ ਹੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੀਜੇਪੀ ਦੇ ਵੱਲੋਂ ਜੋੜੀਆਂ ਭੱਠੀਆਂ ਵਿਖੇ ਬੀਜੇਪੀ ਦੇ ਸੀਨੀਅਰ ਨੇਤਾ ਵਰੁਣ ਜਿੰਦਲ ਨੇ ਆਪਣੀ ਟੀਮ ਦੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਪੰਜਾਬ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਮੌਕੇ ਤੇ ਉਹਨਾਂ ਦੇ ਨਾਲ ਸੀਨੀਅਰ ਨੇਤਾ ਅਨਿਲ ਮੰਗਲਾ ਅਤੇ ਗੁਰਵਿੰਦਰ ਕਾਂਸਲ ਵੀ ਮੌਜੂਦ ਰਹੇ। ਇਹਨਾਂ ਸਾਰਿਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਪ੍ਰਧਾਨ ਜੀ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਬਾਰੇ ਜਾਣਕਾਰੀ।
ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਸਾਲ ਜੋ ਉਹਨਾਂ ਨੇ ਨਾਕਾਮੀ ਕਰੀ ਹੈ, ਤਿੰਨ ਸਾਲ 'ਚ ਜੋ ਉਹਨਾਂ ਨੇ ਝੂਠੇ ਵਾਅਦੇ ਕਰੇ ਹੈ, ਜੋ ਉਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀਗਾ, ਉਹ ਉਹਨਾਂ ਵਿੱਚੋਂ ਜਿਹੜੇ ਵਾਅਦੇ ਸੀਗੇ ਕੁਝ ਵੀ ਪੂਰਾ ਨਹੀਂ ਕਰ ਪਾਏ। ਚਾਹੇ ਆਪਾਂ ਲਾ ਲਈਏ ਹਜ਼ਾਰ ਰੁਪਏ ਮਹੀਨਾ ਮਹਿਲਾਵਾਂ ਨੂੰ ਦੇਣਾ ਸੀ, ਉਹ ਹਜੇ ਤੱਕ ਉਹਨਾਂ ਨੇ ਨਹੀਂ ਦਿੱਤਾ। ਬੇਅਦਬੀ ਦੇ ਜਿਹੜੇ ਕਾਤਲ ਉਹਨਾਂ ਨੇ ਫੜਨੇ ਸੀਗੇ, ਹਜੇ ਤੱਕ ਉਹ ਉਹਨਾਂ ਨੇ ਨਹੀਂ ਫੜੇ। ਐਮਐਸਪੀ ਜਿਹੜੀ ਉਹਨਾਂ ਨੇ ਦੇਣੀ ਸੀਗੀ, ਉਹ ਹਜੇ ਤੱਕ ਨਹੀਂ ਦਿੱਤੀ। ਭ੍ਰਿਸ਼ਟਾਚਾਰ ਜਿਹੜਾ ਸੀਗਾ ਇਹਨਾਂ ਦੀ ਸਰਕਾਰ ਦੇ ਵਿੱਚ ਇੰਨਾ ਵੱਧ ਚੁੱਕਿਆ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਕੁਝ ਨਹੀਂ ਹੋ ਰਿਹਾ। ਸਭ ਤੋਂ ਵੱਡੀ ਗੱਲ, ਸਫਾਈ ਜਿਹੜੇ ਸਫਾਈ ਸੇਵਕ ਸੀਗੇ, ਉਹਨਾਂ ਨੂੰ ਇਹ ਸਫਾਈ ਸੇਵਕਾਂ ਨੂੰ ਕਿੱਟਾਂ ਵੀ ਨਹੀਂ ਦੇ ਪਾਏ। ਚੌਵੀ ਘੰਟੇ ਬਿਜਲੀ ਦੇਣ ਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ, ਉਹ ਨਹੀਂ ਦਿੱਤਾ। ਪੰਜ ਘੰਟੇ ਜਿਹੜਾ ਪੰਜ ਰੁਪਏ ਪ੍ਰਤੀ ਯੂਨਿਟ ਇਹਨਾਂ ਨੇ ਕਿਹਾ ਸੀਗਾ ਅਸੀਂ ਬਿਜਲੀ ਮੁਹਿੰਮ ਦੇਵਾਂਗੇ, ਉਹ ਇਹਨਾਂ ਨੇ ਦਿੱਤਾ। ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੂਰੇ ਪੰਜਾਬ ਦੇ ਵਿੱਚ, ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੋ ਰਿਹਾ। ਹੁਣ ਇਹ ਨਸ਼ਾ ਮੁਕਤੀ ਦੀ ਗੱਲ ਕਰਦੇ ਨੇ, ਤਿੰਨ ਸਾਲ ਤੱਕ ਇਹਨਾਂ ਨੇ ਨਸ਼ਾ ਕਿਉਂ ਨਹੀਂ ਰੋਕਿਆ ਜੀ? ਹੁਣ ਇਹ ਕਹਿੰਦੇ ਕਿ ਅਸੀਂ ਬੰਦੇ ਫੜ ਲਏ, ਪਹਿਲਾਂ ਕਿੱਥੇ ਸੀਗੇ? It means ਤਿੰਨ ਸਾਲ ਨਸ਼ਾ ਪੂਰਾ ਇਹਨਾਂ ਨੇ ਬਕਵਾਇਆ, ਪੂਰਾ ਪੰਜਾਬ ਸਰਕਾਰ ਦਾ ਇਹਦੇ ਵਿੱਚ ਹੱਥ ਸੀਗਾ, ਪਰ ਤਿੰਨ ਸਾਲ ਇਹ ਕਿਉਂ ਚੁੱਪ ਰਹੇ? ਹੁਣ ਕਿਉਂ ਕਹਿ ਰਹੇ ਅਸੀਂ ਨਸ਼ਾ ਵਾਲਿਆਂ ਦੇ ਘਰ ਤੋੜ ਰਹੇ ਹਾਂ? ਪਹਿਲਾਂ ਕਿਉਂ ਨਹੀਂ ਤੋੜੇ? ਇਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਨਸ਼ਾ ਕਿੱਥੇ ਵਿਕਦਾ? ਸ਼ਹਿਰ ਦੇ ਵਿੱਚ ਜੂਆ, ਜੂਏ ਦੀ ਦੁਕਾਨਾਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਪਟਿਆਲੇ ਦਾ, ਉਹ ਕਹਿ ਰਿਹਾ ਕਿ ਮੈਂ ਜੂਏ ਦੀ ਦੁਕਾਨ ਬੰਦ ਕਰਾਤੀ ਚੌਂਤੀ ਨੰਬਰ ਵਾਰਡ 'ਚ। ਕੀ ਪੂਰੇ ਪੰਜਾਬ ਦੇ ਜਿਹੜੇ ਇਹਨਾਂ ਦੇ ਪਟਿਆਲੇ ਦੇ ਐਮਸੀ ਦੇ ਵਿੱਚ ਜੂਏ ਦੀ ਦੁਕਾਨਾਂ ਨਹੀਂ ਚੱਲ ਰਹੀਆਂ? ਉਹ ਆਮ ਆਦਮੀ ਪਾਰਟੀ ਦੇ ਪਟਿਆਲੇ ਦੇ ਪ੍ਰਧਾਨ ਨੇ, ਨਾ ਕਿ ਇਕੱਲੇ ਇੱਕ ਵਾਰਡ ਦੇ ਪ੍ਰਧਾਨ ਨੇ। ਉਹਨਾਂ ਨੂੰ ਪੂਰੇ ਪਟਿਆਲੇ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਕਿ ਕਿੱਥੇ ਕਿੱਥੇ ਜੂਏ ਦੀ ਦੁਕਾਨਾਂ ਚੱਲ ਰਹੀਆਂ, ਕਿੱਥੇ ਕਿੱਥੇ ਸੱਟੇ ਦਾ ਕੰਮ ਚੱਲ ਰਿਹਾ। ਇਹ ਜਿਹੜੇ ਨਾਕਾਮੀ ਦੇ ਤਿੰਨ ਸਾਲ ਸੀਗੇ, ਅੱਜ ਪੂਰੇ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ ਬੀਬਾ ਜੈਇੰਦਰ ਕੌਰ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਵਿਜੇ ਕੂਕਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਵਾਰਡਾਂ ਦੇ ਵਿੱਚ, ਸਾਰੇ ਚੌਂਕਾਂ ਦੇ ਵਿੱਚ ਅੱਜ ਜਿਹੜੇ ਹੈਗੇ ਆ ਅਨੀਲ ਆਪਣਾ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸਾਡੇ ਉਰੇ ਸੀਨੀਅਰ ਨੇਤਾ ਜਿਹੜੇ ਮੁੱਖ ਰੂਪ 'ਚ ਜਿਹੜਾ ਉਰੇ ਪਹੁੰਚੇ ਨੇ ਸਾਡੇ ਅਨੀਲ ਮੰਗਲਾ ਜੀ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਆਪਣਾ ਸਮਾਂ ਕੱਢ ਕੇ ਉਰੇ ਅੱਜ ਇਹ ਪਹੁੰਚੇ। ਤੇ ਅਸੀਂ ਬੇਨਤੀ ਕਰਦੇ ਹਾਂ ਫੇਰ ਦੁਬਾਰਾ ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਨੇ ਉਹ ਜਲਦ ਤੋਂ ਜਲਦ ਪੂਰਾ ਕਰਨ, ਕਿਉਂਕਿ ਮਹਿਲਾਵਾਂ ਦੇ ਤਿੰਨ ਸਾਲ ਹੋ ਗਏ ਹੈ। ਜੇ ਇੱਕ ਹਜ਼ਾਰ ਰੁਪਏ ਮਹੀਨਾ ਕਹਿੰਦੇ ਸੀਗੇ ਤਾਂ ਛੱਤੀ ਹਜ਼ਾਰ ਰੁਪਇਆ ਤਿੰਨ ਸਾਲਾਂ ਦਾ ਹੋ ਗਿਆ, ਉਹ ਉਹਨਾਂ ਨੂੰ ਦੇਣਾ ਚਾਹੀਦਾ। ਮੈਂ ਫੇਰ ਬੇਨਤੀ ਕਰਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਬਹੁਤ ਹੀ ਬਹੁਤ ਹੀ ਦਿਲੋਂ ਕ- ਦਿਲੋਂ ਵੋਟਾਂ ਪਾਉਣ ਵਾਲੇ ਲੋਕ ਨੇ, ਪਰ ਹੁਣ ਪੰਜਾਬ ਸਰਕਾਰ ਬਹੁਤ ਹੀ ਜਲਦ ਜਲਦ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਵਾਲੀ ਹੈ। ਤੁਸੀਂ ਦਿੱਲੀ ਦੇ ਵਿੱਚ ਵੀ ਦੇਖਿਆ, ਦਸ ਸਾਲ ਇਹਨਾਂ ਨੇ ਝੂਠ ਬੋਲਿਆ, ਪਰ ਦ- ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਇਸ ਵਾਰ ਮੂੰਹ ਤੋੜ ਜਵਾਬ ਦਿੱਤਾ। ਐਵੇਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗੀ।
ਠੀਕ।